ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ Matt te parda video ਬਾਰੇ। ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਜਦੋਂ ਘਰੋਂ ਤੋਂ ਘਰ ਤੋਂ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਸੰਦੀਪ ਦੇ ਕਹਿਣ ਤੇ ਪ੍ਰੀਤ ਨੇ ਆਪਣੀ ਮੰਮੀ ਨੂੰ ਫੋਨ ਕੀਤਾ ਤੇ ਮੰਮੀ ਨੇ ਉਸ ਨੂੰ ਕੀ ਕਿਹਾ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਪੂਰੀ ਦੇਖਿਓ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਘਰੋਂ ਬਾਹਰ ਕੱਢ ਦਿੱਤਾ ਇਹ ਕਹਿ ਕੇ ਕਿ ਤੂੰ ਵਿੱਕੀ ਨੂੰ ਪੁਲਿਸ ਕੋਲ ਕਿਉਂ ਫੜਵਾਇਆ, ਤੂੰ ਮੇਰੇ ਮੁੰਡੇ ਨੂੰ ਪੁਲਿਸ ਥਾਣੇ ਵਿੱਚ ਕਿਉਂ ਪਹੁੰਚਾਇਆ। ਪਰ ਪ੍ਰੀਤ ਦਾ ਕਹਿਣਾ ਇਹ ਸੀ ਕਿ ਜੇਕਰ ਅਸੀਂ ਉਸ ਨੂੰ ਨਾ ਫੜਾਉਂਦੇ ਤਾਂ ਪੁਲਿਸ ਨੇ ਕਿਤੇ ਨਾ ਕਿਤੇ ਲੱਭ ਕੇ ਉਸ ਨੂੰ ਗੋਲੀ ਹੀ ਮਾਰ ਦੇਣੀ ਸੀ। ਇਸ ਤੋਂ ਚੰਗਾ ਇਹ ਹੋਇਆ ਕਿ ਅਸੀਂ ਉਸ ਨੂੰ ਖੁਦ ਫੜਾ ਦਿੱਤਾ। ਉਸ ਤੋਂ ਬਾਅਦ ਜਦੋਂ ਪ੍ਰੀਤ ਦੀ ਸੱਸ ਉਸ ਨੂੰ ਘਰ ਤੋਂ ਬਾਹਰ ਕੱਢ ਦਿੰਦੀ ਹੈ ਤਾਂ ਉਹ ਸੰਦੀਪ ਦੇ ਪੇਕੇ ਘਰ ਪਹੁੰਚਦੀ ਹੈ, ਜਿੱਥੇ ਜਾ ਕੇ ਉਹ ਆਪਣੀ ਸਾਰੀ ਗੱਲ ਸੰਦੀਪ ਨੂੰ ਦੱਸਦੀ ਹੈ ਤੇ ਕਹਿੰਦੀ ਹੈ ਕਿ ਵਿੱਕੀ ਨੂੰ ਮੈਂ ਜੇਲ੍ਹ ਵਿੱਚ ਫੜਾ ਦਿੱਤਾ ਹੈ ਤੇ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਹੁਣ ਮੇਰੇ ਕੋਲ ਕੋਈ ਰਸਤਾ ਨਹੀਂ ਬਚਿਆ। ਤੇ ਸੰਦੀਪ ਦੇ ਕਹਿਣ ਤੇ ਪ੍ਰੀਤ ਸੰਦੀਪ ਦੇ ਕਹਿਣ ਤੇ ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਦੀ ਹੈ। ਸੰਦੀਪ ਕਹਿੰਦੀ ਹੈ ਕਿ ਤੂੰ ਇੱਕ ਵਾਰੀ ਆਪਣੀ ਮੰਮੀ ਨੂੰ ਫੋਨ ਕਰ। ਸੰਦੀਪ ਦੇ ਕਹਿਣ ਤੇ ਜਦੋਂ ਪ੍ਰੀਤ ਨੇ ਆਪਣੀ ਮੰਮੀ ਨੂੰ ਫੋਨ ਕੀਤਾ ਤੇ ਮੰਮੀ ਨੇ ਅੱਗੋਂ ਉਸ ਦੀ ਸਾਰੀ ਗੱਲ ਸੁਣੀ ਤੇ ਉਹਨਾਂ ਦਾ ਮਨ ਭਰ ਆਇਆ ਤੇ ਉਹਨਾਂ ਨੇ ਪ੍ਰੀਤ ਨੂੰ ਕਿਹਾ ਕਿ ਤੂੰ ਸਾਡੇ ਘਰ ਆ ਤੇ ਮੈਨੂੰ ਮਿਲ ਕੇ ਜਾ ਤੇ ਮੈਂ ਤੇਰੇ ਨਾਲ ਬੈਠ ਕੇ ਸਾਰੀ ਗੱਲ ਕਰਦੀ ਹਾਂ ਕਿ ਅੱਗੇ ਕੀ ਕਰਨਾ ਹੈ। ਪ੍ਰੀਤ ਮੰਮੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹੈ ਤੇ ਸੋ ਫੈਸਲਾ ਕਰਦੀ ਹੈ ਕਿ ਮੈਂ ਮੰਮੀ ਨੂੰ ਮਿਲਣ ਜ਼ਰੂਰ ਜਾਵਾਂਗੀ। ਸੰਦੀਪ ਕਹਿੰਦੀ ਹਾਂ ਕਿ ਤੈਨੂੰ ਜਾਣਾ ਚਾਹੀਦਾ ਹੈ, ਸ਼ਾਇਦ ਤੇਰੀ ਮੰਮੀ ਤੇਰੇ ਭਰਾ ਤੇ ਭਰਜਾਈ ਨੂੰ ਵੀ ਮਨਾ ਲੈਣ। ਪ੍ਰੀਤ ਮੰਮੀ ਨੂੰ ਫੋਨ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਮਿਲਣ ਜਾਂਦੀ ਹੈ ਤਾਂ ਪ੍ਰੀਤ ਦੀ ਹਾਲਤ ਦੇਖ ਕੇ ਮੰਮੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਤੂੰ ਆਪਣੀ ਇਹ ਹਾਲਤ ਕਿਵੇਂ ਬਣਾ ਲਈ ਹੈ, ਤੂੰ ਬਿਲਕੁਲ ਵੀ ਫਿਕਰ ਨਾ ਕਰ, ਮੈਂ ਹੈਗੀ ਹਾਂ, ਮੈਂ ਜਿੰਨਾ ਹੋ ਸਕੇ ਤੇਰੀ ਮਦਦ ਕਰਾਂਗੀ ਤੇ ਤੇਰੇ ਭਰਾ ਤੇ ਭਰਜਾਈ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕਰਾਂਗੀ ਕਿ ਉਹ ਵੀ ਤੇਰਾ ਸਾਥ ਦੇਣ। ਤੇ ਪ੍ਰੀਤ ਕਹਿੰਦੀ ਹੈ ਕਿ ਮੰਮੀ, ਮੈਂ ਕੰਮ ਹੀ ਇਹੋ ਜਿਹੇ ਕੀਤੇ ਹਨ ਜਿਸ ਦੀ ਸਜ਼ਾ ਪਰਮਾਤਮਾ ਮੈਨੂੰ ਦੇ ਰਿਹਾ ਹੈ ਤੇ ਜਿਸ ਕਰਕੇ ਮੇਰੀ ਅੱਜ ਇਹ ਹਾਲਤ ਹੋ ਗਈ ਹੈ, ਪਰ ਤੁਹਾਨੂੰ ਪਤਾ ਹੈ ਕਿ ਮਾਂ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇਖ ਸਕਦੀ। ਇਸੇ ਤਰੀਕੇ ਨਾਲ ਪ੍ਰੀਤ ਦੀ ਮੰਮੀ ਵੀ ਪ੍ਰੀਤ ਦਾ ਦੁੱਖ ਨਹੀਂ ਦੇਖ ਪਾ ਰਹੀ। ਤੇ ਹੁਣ ਅਸੀਂ ਆਉਣ ਵਾਲੀ ਵੀਡੀਓ ਵਿੱਚ ਦੇਖਾਂਗੇ ਕਿ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਆਪਣੇ ਘਰ ਵਿੱਚ ਰੱਖ ਲੈਣਗੇ ਜਾਂ ਸੋਨੂ ਜੀਤਾ ਪ੍ਰੀਤ ਨੂੰ ਦੁਬਾਰਾ ਅਪਣਾ ਲੈਣਗੇ। ਵੀਡੀਓ ਚੰਗੀ ਲੱਗੀ ਹੋਏ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਬਣੇ।